ਧੱਕਾ ਧੱਕਾ ਹੁੰਦਾ ਵੈਸੇ, ਇੱਕ ਗੱਲ ਆ, ਧੱਕਾ ਹੀ ਹੁੰਦਾ। ਚੰਗੀ ਮਾੜੀ ਤੋਂ ਪਰੇ ਹੋ ਜਾਓ, ਪਰ ਚੰਗੀ ਮਾੜੀ ਹੱਥ ਫੇਰ ਵੀ ਹੋਈ ਜਾਂਦੀ ਹੈ। ਨਾ ਚੰਗੀ ਨਾ ਮਾੜੀ, ਬਸ ਕੀ ਉਹ ਤੇ ਜਹਾਜ਼ ਛੱਡ ਦੂਗਾ ਕੋਈ? ਉਹ ਤਾਂ ਜਦੀ ਆ ਕੇ ਖੜ ਜਾਂਦਾ ਉੱਥੇ ਵੀ ਨਾ ਇਹਨੇ ਤੈਨੂੰ ਚੰਗੀ ਕਹੀ ਆ, ਨਾ ਇਹਨੇ ਮਾੜੀ ਕਹੀ ਆ, ਤੂੰ ਉੱਤੇ ਨੂੰ ਚੜ੍ਹਦਾ ਉਹਨਾਂ। ਐ ਜੀ ਪਤਾ ਨਹੀਂ ਕਿਹੜੀ ਬਲਾ ਛੇੜ ਦਿੰਦਾ ਉਹ ਉੱਥੇ ਮਿੰਟਾਂ ਦੀ। ਹਉਮੈ ਦੀ ਭਰੀ ਪਈ ਆ ਦੁਨੀਆ, ਚਾਰ ਕੁ ਰਿਉੜੀਆਂ ਆ ਗਈਆਂ, ਗੱਠਾਂ ਕਹਿੰਦਾ ਮੇਰੇ ਵਰਗਾ ਕੋਈ ਹਾ ਨਹੀਂ। ਆਹ ਹਾਲ ਹੈ ਇੱਥੇ। ਧਿਆਨ ਨਾਲ ਸੁਣਨੀ ਹੈ ਇਹ ਗੱਲ। ਮੰਨੇ ਕੀ ਗਤ ਕਹੀ ਨਾ ਜਾਏ। ਜਿਹਨੇ ਇਹ ਗੱਲ ਮੰਨ ਲਈ, ਕਹਿੰਦੇ ਉਹਦੀ ਮਹਿਮਾ ਕਰ ਨਹੀਂ ਸਕਦੇ ਅਸੀਂ। ਜਿਹਨੇ ਇਹ ਗੱਲ ਮੰਨ ਲਈ, ਅਸੀਂ ਤਾਂ ਮਤਲਬ ਦੂਜੇ ਲੋਟ ਆ। ਆਇਆ ਘੜ ਤੋਂ ਉੱਪਰ ਉੱਪਰ ਆ ਕੰਮ, ਥੱਲੇ ਤਾਂ ਕੁਝ ਵੀ ਨਹੀਂ ਗਿਆ। ਨਿਸ਼ਾਨੀ ਕੀ ਆ? ਜਦੋਂ ਥੱਲੇ ਕਣੀ ਚਲੀ ਗਈ, ਫਿਰ ਉੱਗਣੂਗੀ, ਉੱਠੂਗੀ, ਠਾਠਾਂ ਮਾਰੂਗੀ ਫਿਰ। ਹੁਣ ਕਾਹਦੇ ਲਈ ਠਾਠਾਂ ਮਾਰਦੀ ਹੈ? ਉਹਦੀ ਮਤਲਬ ਰਹਿਮਤ ਦੇ ਬਸ ਪਾਤਰ ਬਣ ਜਾਓ। ਆਪਾਂ ਸਾਰੇ ਬਣੇ ਤਾਂ ਹੋਏ ਆ। ਅਸੀਂ ਤਾਂ ਕਰਦੇ ਹਾਂ ਵੀ ਮਹਾਰਾਜ, ਸਾਨੂੰ ਤਾਂ ਕਿਸੇ ਗੱਲ ਦਾ ਗਿਆਨ ਨਹੀਂ, ਕੋਈ ਪਤਾ ਨਹੀਂ, ਚਾਹੇ ਮਾੜੇ ਆ ਚੰਗੇ ਆ। ਜੇ ਮੈਲੇ ਆ ਤਾਂ ਉਜਲੇ ਵੀ ਕਿ ਕਿਸੇ ਹੋਰ ਦੇ ਤਾਂ ਹਾਂ ਨਹੀਂ।
ਮਿੰਟਾਂ 'ਚ ਬਣ ਜਾਣੀ ਆ ਤੜਕਾ ਵਿੱਚ ਸਾਰਾ ਕੁਛ।
ਮੈਂ ਜਨ ਤੇਰਾ, ਮੈਂ ਜਨ ਹੀ ਤੇਰਾ ਹਾਂ। ਆਪਦੇ ਜਨ ਨੂੰ ਤੂੰ ਲੋਟ ਵੀ ਕਰ ਸਕਦਾ, ਉਹਨੂੰ ਅਕਲ ਵੀ ਦੇ ਸਕਦਾ, ਉਹਨੂੰ ਬੁੱਧ ਵੀ ਦੇ ਸਕਦਾ। ਤੇਰੇ ਹੈ ਕੀ ਨਹੀਂ ਕਰੇ। ਜੇ ਅਗਰ ਮੈਲਾ ਵੀ ਹੈ ਤਾਂ ਤੂੰ ਉਜਲ ਵੀ ਕਰ ਸਕਦਾ। ਕਿਹਨੂੰ ਕਹਿ ਰਹੇ ਹਾਂ ਅਸੀਂ? ਇਹ ਖੁਦਾ ਨੂੰ ਕਹਿ ਰਹੇ ਹਾਂ, ਅਕਾਲ ਪੁਰਖ ਨੂੰ ਕਹਿ ਰਹੇ ਹਾਂ ਵੀ ਜਨ ਅਸੀਂ ਕਿਸੇ ਹੋਰ ਦੇ ਹਾਂ। ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਉਹਨਾਂ ਨੇ ਸਾਰਿਆਂ ਨੇ ਇਹੀ ਗੱਲ ਮੰਗੀ ਹੈ, ਜਿੰਨੇ ਵੀ ਹੋ ਕੇ ਆਏ ਚਲੇ ਗਏ, ਵੀ ਸਾਨੂੰ ਕਿਤੇ ਵਿਸਾਰ ਨਾ ਦਿਓ। ਅਕਾਲ ਪੁਰਖ ਨੂੰ ਕਹਿ ਰਹੇ ਨੇ, ਅਸੀਂ ਤੁਹਾਡੇ ਹੀ ਜਨ ਆਂ, ਚਾਹੇ ਮਾੜੇ ਆ ਚਾਹੇ ਅਸੀਂ ਚੰਗੇ, ਪਰ ਹੈ ਤੁਹਾਡੀ। ਚਲੋ ਹੁਣ ਭੱਜ ਦੌੜ ਦੇ ਵਿੱਚ ਦੁਨੀਆ ਤਾਂ ਭੱਜੀ ਫਿਰਦੀ ਹੈ। ਪਹਿਲਾਂ ਤਾਂ ਇੱਥੇ ਤੱਕ ਹੀ ਹਿਸਾਬ ਖੁਸ਼ ਹੋ ਕੇ ਬੋਲਦਾ ਹੈ, ਠੀਕ ਹੈ, ਬੁਲਾ ਲਓ। ਜੇ ਉਹੀ ਪਿੱਠ ਮਰੋੜਦਾ, ਕੋਈ ਨਹੀਂ, ਮਰੋੜ ਲੈ, ਮਰੋੜ ਲੈ। ਆਹ ਗੱਲਾਂ ਤੈਨੂੰ ਪਹਿਲਾਂ ਹੀ ਸੁਣਾਈਆਂ, ਇਹ ਪਰਛਾਵਾਂ ਹੈ। ਪਰਛਾਵੇਂ ਦੇ ਮਗਰ ਜਾਵਾਂਗੇ ਨਾ। ਆਹ ਦੇ ਪਾਠ ਹੋ ਰਹੇ ਆ ਇੱਧਰ ਜਪਜੀ ਸਾਹਿਬ ਦੇ। ਇਹਨਾਂ ਨੂੰ ਭੋਰਾ ਨਹੀਂ ਇਹ ਚੀਜ਼ ਦਾ ਕੋਈ। ਕਲ ਕਿੱਥੇ ਚੱਲਦੀ ਹੈ?
ਕਲਯੁਗ, ਕਲਯੁਗ।
ਬਸ ਫਿਰ ਇਹ ਤੋਂ ਤਾਂ ਬਚਣਾ, ਇਹਦਾ ਮੁੱਛਾਂ ਫੁੱਟਦੀਆਂ ਨੇ ਹੁਣ ਇਹਦੇ। ਪਹਿਲਾਂ ਗਲੂੜੀ ਤੋਂ, ਹੁਣ ਮੁੱਛ ਫੁੱਟ ਹੋ ਗਿਆ, ਗੱਭਰੂ ਹੋ ਗਿਆ ਇਹ। ਹੁਣ ਤਾਂ ਮੁੱਛ ਨੂੰ ਗੇੜੇ ਦਿੰਦਾ ਹੈ।
ਕਲੂ ਕਲੇਸ਼ ਦਾ ਨਾਮ ਹੈ, ਜਿੱਥੇ ਕਲੇਸ਼ ਆ ਕਲੂ ਹੈ। ਵੀ ਇੱਕ ਨਾ ਵੀ ਸੋਝੀ ਆ ਗਈ ਮਹਾਰਾਜ, ਇੱਕ ਨੂੰ ਤਾਂ ਸੋਝੀ ਆ ਗਈ, ਇੱਕ ਬੇਪਰਵਾਹ ਫਿਰਦੇ ਆ, ਇੱਕ ਨੇ ਸੋਝੀ ਆ ਗਈ ਹੈ, ਇੱਕ ਫਿਰਦੇ ਬੇਪਰਵਾਹ। ਉਹ ਪਰਵਾਹ ਨਹੀਂ ਕਹਿੰਦਾ ਚਲੋ ਸਮਾਂ ਲੰਘਦਾ ਜਾ ਰਿਹਾ, ਕੋਈ ਨਹੀਂ, ਫਿਰ ਆ ਗਿਆ ਸਮਾਂ, ਆ ਜਾ ਹੁਣ ਨੱਚ। ਇੰਨਾ ਕੁ ਤੈਨੂੰ ਟਾਈਮ ਦਿੱਤਾ ਸੀ ਨੱਚਣ ਵਾਸਤੇ, ਨੱਚ ਲਿਆ ਟੱਪ ਲਿਆ, ਫਿਰ ਉੱਥੇ ਜਾਣਾ ਵੀ ਹੈ, ਹਰੇਕ ਨਹੀਂ ਜਾਣਾ। ਜਿਹੜੇ ਬੜੇ ਬੜੇ ਪੀਰ ਪੈਗੰਬਰ ਇਹਨਾਂ ਨੂੰ ਕਿਤੇ ਇਹਨਾਂ ਨੂੰ ਵੀ ਜਾਣਾ ਪਿਆ ਮੌਕੇ ਨਾਲ। ਆਪਾਂ ਤਾਂ ਤੁਸੀਂ ਤੋਂ ਅਸੀਂ ਤਾਂ ਕਿਹੜੇ ਬਾਗ ਦੀ ਮੂਲੀਆਂ ਅਸੀਂ, ਤੁਸੀਂ ਜੋ ਵੀ ਹਾਂ ਸਾਰੇ। ਉਹ ਆਉਂਦੇ ਕਿਉਂ ਨੇ? ਆਉਂਦੇ ਇਹੀ ਸਮਝਾਉਣ ਵਾਸਤੇ ਹੀ ਨੇ, ਪਰ ਇਹ ਦੁਨੀਆ ਮਗਰ ਪੈਂਦੀ ਆ ਉਹਨਾਂ ਦੇ। ਦੁਸ਼ਟਾਂ ਦੇ ਨਾਲ ਮੋਹ ਪਾਇਆ ਹੋਇਆ, ਸੰਤਾਂ ਦੇ ਨਾਲ ਪਹਿਲੇ ਦਿਨ ਤੋਂ ਹੀ ਇਹ ਵੈਰ ਕਮਾਉਂਦੀ ਆਉਂਦੀ ਹੈ ਦੁਨੀਆ। ਦੁਸ਼ਟਾਂ ਨਾਲ ਮੋਹ ਪਿਆਰੇ, ਸੰਤਾਂ ਨਾਲ ਵੈਰ ਕਮਾਵੇ।
ਵੈਰ ਕਮਾਵਦੇ।
ਇਹ ਪਹਿਲਾਂ ਤੋਂ ਚੱਲਦਾ ਆਉਂਦਾ ਕੰਮ ਇਹ, ਕਿਤੇ ਅੱਜ ਹੀ ਨਹੀਂ ਚੱਲਣ ਲੱਗਿਆ ਇਹ। ਅੱਜ ਥੋੜ੍ਹੀ ਹੈ, ਕੱਲ੍ਹ ਨੂੰ ਵੱਧ, ਇਸ ਤਰ੍ਹਾਂ ਹੈਗਾ ਇਹ। ਆਪਣੇ ਸਾਰਿਆਂ ਦੀ ਬਣਦਾ ਕੋਸ਼ਿਸ਼ ਕਰਨ ਦਾ।
ਸ਼ੁਰੂ ਤਾਂ ਕਰੋ ਨਾ, ਇੱਕ ਕਦਮ ਪੁੱਟਾਂਗੇ ਫੇਰ ਦੂਜਾ।
ਹਾਂ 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 ਹਾਂ, ਸਾਰਿਆਂ ਦਾ ਫਰਜ਼ ਹੈ। ਬਾਕੀ ਤਾਂ ਬਾਜੀ ਹਾਰਨ ਵਾਲਾ ਕੰਮ ਹੋ ਜਾਣਾ ਇਹ। ਇਹਦੇ ਤਰੀਕੇ ਉਪਾਸਨਾ ਦੇ ਕਈ ਨੇ ਤਰੀਕੇ, ਇਹ ਸਾਧੂ ਸੰਤ ਦੱਸ ਦਿੰਦੇ ਨੇ ਕਿਸੇ ਨੂੰ, ਇਹ ਸਾਧੂ ਸੰਤ ਸਮਝਾ ਦਿੰਦੇ ਨੇ ਚੰਗੀ ਤਰ੍ਹਾਂ ਗੱਲ ਵੀ ਏਕਣ ਮਰ ਜੇ ਮਰਨਾ, ਜੇ ਪਾਠ ਵੀ ਕਰਨਾ ਏਕਣ ਕਰ, ਜੇ ਨਾਮ ਜਪਣਾ ਤਾਂ ਏਕਣ ਕਰ। ਇਹ ਸੁਰਤ ਨੂੰ ਬੰਨੇ ਲਾਣ ਜਾਣ ਨਾ ਦੇ ਜਿਹੜੀ ਭੱਜੀ ਫਿਰਦੀ ਹੈ, ਇਹਨੂੰ ਖੜਾ ਉੱਥੇ ਮਾੜਾ ਜਿਹਾ। ਜਦੋਂ ਖੜ ਗਈ ਇਹ ਥੋੜ੍ਹੀ ਥੋੜ੍ਹੀ ਖੜਨਾ ਸਿੱਖ ਲੂ, ਬਸ ਫਿਰ ਧਰ ਜੀ ਰੇ ਇੱਕ ਟੇਕ, ਲਾਹ ਬਡਾਣੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ,
ਰਾਸ।
ਫਿਰ ਆਪ ਜੀ ਸੁਣਾ ਜਾਣੀ। ਹੁਣ ਯਤਨ ਤਾਂ ਬਹੁਤ ਕਰਦੇ ਆ, ਪਰ ਆਪਾਂ ਕਿੱਥੇ ਕਢਾ ਲਾਂਗੇ ਇਹਨੂੰ? ਕਢਾ ਲਾਂਗੇ? ਨਹੀਂ ਖੜਨੀ।
ਯਤਨ ਵੀ ਸੁੱਖ ਪਾਉਣ ਲਈ ਕੀਤੇ ਜਾਂਦੇ ਆ ਨਾ। ਯਤਨ ਬਹੁਤ ਸੁੱਖ ਕੇ ਕੀਏ।
ਹਾਂ, ਯਤਨ ਤਾਂ ਬਹੁਤ ਕਰਦਾ ਸੁੱਖਾਂ ਦੀ ਪ੍ਰਾਪਤੀ ਵਾਸਤੇ, ਪਰ ਉਹਨਾਂ ਨੇ ਸਾਨੂੰ ਇਹ ਦੱਸਿਆ ਗ੍ਰੰਥ ਸਾਹਿਬ ਨੇ, ਗ੍ਰੰਥ ਸਾਹਿਬ ਕਹਿੰਦੇ ਸਾਰਿਆਂ ਸੁੱਖਾਂ ਦਾ ਦਾਤਾ ਮਹਾਰਾਜ ਦਾ ਉੱਥੇ ਲਿਖਿਆ ਉਹਨਾਂ ਨੇ, ਸਭ ਸੁੱਖ ਦਾਤਾ ਰਾਮ ਦੂਸਰ ਨਾਹੀ ਕੋਈ, ਸਾਫ ਸਾਫ ਲਿਖਿਆ। ਉਰਮੇ ਹਿਰਦੇ ਨੂੰ ਕਹਿੰਦੇ ਨੇ ਹਿਰਦਾ, ਉਰਮੇ ਹਿਰਦੇ ਨੂੰ ਕਹਿੰਦੇ ਆ।
ਕਿੰਨੀ ਕਰ ਪਾਉਂਦੀ।
ਉਹ ਤੈਨੂੰ ਵੀ ਪਤਾ
ਹਾਂ।
ਤੇ ਹੋਰਾਂ ਨੂੰ ਵੀ ਪਤਾ, ਤੇ ਅਸੀਂ ਵੀ ਸੁਣੇ ਵੀ ਨੇ ਤੇ ਪੜ੍ਹੇ ਵੀ ਨੇ। ਸੁਣਨ ਨਾਲ ਤਾਂ ਗੱਲ ਹੋਰ ਹੁੰਦੀ ਹੈ, ਜਿਹਨੇ ਅੱਖਾਂ ਨਾਲ ਪੜ੍ਹ ਲਈ ਉਹ ਵਚਨ ਕਿਹੜੇ ਨੇ, ਬਸ ਬਹੁਤ ਨੇ ਸਾਨੂੰ, ਉਹ ਬਹੁਤ ਬਹੁਤ ਆ ਵਚਨ।
ਬਾਬੇ ਨਾਨਕ ਨੇ ਬਚਨ ਕੀਤੇ ਆ ਨਾ ਭਾਈ, ਇਹ ਸਾਰਾ ਕੁਝ ਵਿੱਚ ਹੀ ਚੱਲਦਾ ਹੈ, ਇਸ ਤਰ੍ਹਾਂ ਚੱਲਣਾ ਬਸ ਕੋਈ ਚੱਲਿਆ ਜਾਵੇ। ਅੱਜ ਨਹੀਂ ਉਹ ਮਤਲਬ ਵਾਰ-ਵਾਰ ਕਾਹਤੇ ਕਹਿੰਦੇ ਸਾਨੂੰ? ਵਾਰ-ਵਾਰ ਦਾ ਮਤਲਬ ਇਹ ਆ ਵੀ ਕੋਈ ਨਾ ਕੋਈ ਛੱਲ ਪੈ ਜਾਵੇ ਇਸ ਦੇ ਵਾਰ-ਵਾਰ ਨਾ। ਇੱਕ ਤਾਂ ਹੁੰਦਾ ਪੱਥਰ, ਹੁਣ ਉੱਧਰ ਲੈ ਗਈ ਧਿਆਨ, ਪੱਥਰ ਤੇ ਬੂੰਦ ਕਹਿੰਦੇ ਪਈ ਨਾ ਪਈ, ਪੱਥਰ ਧਿਆਨ ਦੀ, ਪੱਥਰ ਤੇ ਬੂੰਦ ਪਈ ਨਾ ਪਈ।
ਇੱਕ ਬਰਾਬਰ।
ਪਰ ਅੱਗੇ ਇਹ ਗੱਲ ਆਖਦੇ ਆ ਉਹ, ਕਹਿੰਦੇ ਸਾਲ 6 ਮਹੀਨੇ ਜੇ ਪੱਥਰ ਤੇ ਬੂੰਦ ਪੈ ਜਾਵੇ ਲਗਾਤਾਰ, ਉੱਤੇ ਨਿਸ਼ਾਨ ਪੈ ਜਾਂਦਾ,
ਹੂੰ
ਪਰ ਸਾਲ 6 ਮਹੀਨੇ ਲੱਗਣਗੇ। ਅੱਛਾ,
ਉਹ ਦੇਖ ਲੈ ਫਿਰ ਗੰਦ ਆਉਂਦੀ ਆ।
ਇਹ ਤਾਂ ਅਚਾਨਕ ਹੀ ਹੋਈ ਆ, ਕੋਈ ਮੱਥ ਕੇ ਥੋੜ੍ਹਾ ਕੀਤਾ ਜਾਵੇ।
ਮਾਮੀ ਨੂੰ ਪੁੱਛ ਲਾ ਭਾਈ, ਉਮਰ ਕੀ ਆ ਸਾਲ ਬਾਅਦ ਆ।
ਸਰੋਤਾ ਸੁਣਨ ਵਾਲੇ ਨੂੰ ਕਹਿੰਦੇ ਆ।
ਗੁਰੂ ਨੂੰ ਪਤਾ।
ਹੂੰ। ਸੁਣਨਾ ਬਹੁਤ ਔਖਾ। ਸੁਣਨਾ ਬਹੁਤ ਵੱਡਾ ਕੰਮ ਆ ਨਾ।
ਸੁਣਿਆ ਮੰਨਿਆ ਮੈਂ ਉਹ ਤਾਂ ਤਿੰਨ ਗੱਲਾਂ ਤੇ ਤਾਂ ਗੁਜ਼ਰ ਉਹ ਪੜ੍ਹੇ ਤਾਂ ਸਹੀ, ਉੱਥੇ ਲਿਖਿਆ ਸੁਣਿਆ ਮੰਨਿਆ ਨਹੀਂ, ਸੁਣ ਲਿਆ ਮੰਨਣਾ, ਮੰਨ ਲਿਆ ਭਾਉ ਕਰਨਾ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਲਾ ਸਭ ਗੁਣ ਤੇਰੇ ਮੈਂ ਨਾਹੀ ਕੋਈ ਬਿਨ ਗੁਣ ਕੀਤੇ ਸਾਹਿਬ ਦਾ।
ਪਰ ਸੁਣਨਾ ਬਹੁਤ ਔਖਾ ਵੀ ਆ। ਹੂੰ। ਬਿਨ ਗੁਣ ਕੀਤੇ ਭਗਤ ਨਾ ਹੋਏ।
ਇਹ ਗੁਰੂ ਨਾਨਕ ਦੇ ਬਚਨ ਨੇ ਇਹ।
ਹੂੰ।
ਗੁਰੂ ਨਾਨਕ ਮਹਾਰਾਜ ਕਹਿੰਦੇ ਸਾਡੇ ਨਹੀਂ, ਸਾਡੇ ਖਸਮ ਦੀ ਬਾਣੀ ਹੈ ਇਹ। ਐਂ ਕਹਿੰਦੇ ਨੇ ਮਹਾਰਾਜ, ਜੈਸੀ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ।
ਤੈਸਾ ਕਰੀ ਗਿਆਨ ਵੇ ਲਾਲੋ।
ਲਾਲੋ ਸਾਡਾ ਗਿਆਨ ਨਹੀਂ ਹੈ ਸਾਡਾ, ਅਸੀਂ ਕੋਈ ਖਸਮ ਤੋਂ ਬਿਨਾਂ ਨਹੀਂ ਫਿਰਦੇ, ਸਾਡਾ ਕੋਈ ਖਸਮ ਹੈ, ਉਹਦੀ ਬਾਣੀ ਹੈ। ਪਤਾ ਸਭ ਨੂੰ ਹੈ, ਪਤਾ ਤਾਂ ਸਭ ਨੂੰ ਹੈ। ਆਪਾਂ ਤਾਂ ਫਿਰ ਜਾਣ ਬੁੱਝ ਕੇ ਕਰਦੇ ਹਾਂ ਅਸੀਂ ਇਹ ਜਿਹੇ ਕੰਮ। ਮਾੜੇ ਕੰਮ ਦਾ ਵੀ ਪਤਾ ਸਾਨੂੰ, ਚੰਗੇ ਕੰਮ ਦਾ ਵੀ ਪਤਾ ਫਿਰ ਜਾ।
ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੇ।
ਪਰ ਅੱਜ ਕੱਲ੍ਹ ਤਾਂ ਗੱਲ ਸੁਣ ਕੇ ਨਹੀਂ ਰਾਜੀ ਕੋਈ। ਹੋਰ ਤਾਂ ਪਾਠ ਤੱਕ ਵੱਖਰਾ ਰਹਿ ਗਿਆ, ਬੰਦਗੀ ਹੈ। ਮਾਲਕ ਦੇ ਘਰ ਦੀ ਗੱਲ ਸੁਣ ਕੇ ਨਹੀਂ ਰਾਜੀ। ਜਦ ਇੱਕ ਕੁਰਕੁਰ ਹੋਣ ਲੱਗ ਜਾਂਦੀ ਆ, ਉਹਨੂੰ ਪਤਾ ਕੀ ਕਹਿੰਦੇ ਆ, ਇਹਨੇ ਮਗਜ ਮਾਰਨਾ, ਇਹ ਤਾਂ ਟਿਕਦਾ ਨਹੀਂ ਸਾਰੀ ਦਿਹਾੜੀ, ਪਤਾ ਨਹੀਂ ਇਹ ਖਾਂਦਾ ਕੀ ਆ, ਇਹ ਤਾਂ ਉਹੀ ਮਗਜ ਮਾਰ।
ਹੂੰ।
ਆਹ ਕੁਛ ਸੁਣਨ ਨੂੰ ਮਿਲਦਾ।
ਸਹੀ ਗੱਲ।
ਜਦੋਂ ਲੇਖਾ ਮੰਗ ਲਿਆ ਉਹਨੇ, ਫਿਰ ਤਾਂ ਦਿੱਤਾ ਜਾਊ।
ਦੇਣਾ ਹੀ ਪੈਣਾ। ਜਦ ਮੰਗ ਲਿਆ ਤਾਂ ਲੇਖਾ ਦੇਣਾ ਹੀ ਪੈਣਾ। ਕਰੋ ਨਾ।
ਉਹਨਾਂ ਨੇ ਜਦੋਂ ਸੂਰਜ ਦੀ ਟਿੱਕੀ ਚੜ੍ਹਨੀ ਸ਼ੁਰੂ ਕਰ ਦੇਣੀ ਹੈ ਜਦ ਤੋਂ, ਜਦ ਸੂਰਜ ਡੁੱਬਣਾ ਫੇਰ ਹਟਣਾ ਫੇਰ ਵੀ ਨਹੀਂ।
ਹਾਂ।
ਉਹ ਕਹਿੰਦੇ ਨਿੰਦਿਆ ਕਰਨੀ ਆ ਰੱਬ ਦੀ ਕਰੋ, ਵੀ ਮਤਲਬ ਰੱਬ ਦੀ ਉਸਤਤ ਕਰੋ।
ਜੇ ਆਪਾਂ ਕਿਸੇ ਦੀ ਨਿੰਦਿਆ ਕਰਾਂਗੇ, ਆਪਾਂ ਨੂੰ ਦੁੱਖ ਮਿਲਣਾ।
ਉਸਤਤ ਕਰੋ।
ਚਲੋ ਠੀਕ ਆ, ਬਸ ਇਹ ਕਰ ਲੈਣੀ ਚਾਹੀਦੀ ਨੇ।
ਜਿਹੜੇ ਲੋਕ ਕਹਿੰਦੇ ਆ ਨਿੰਦਿਆ ਨਾ ਕਰੋ, ਉਹ ਸਭ ਤੋਂ ਪਹਿਲਾਂ ਨਿੰਦਿਆ ਕਰਦੇ ਆ। ਤੇਰੇ ਕੋਲ ਬੈਠ ਕੇ ਤੇਰੇ ਹੋ ਗਏ, ਮੇਰੇ ਕੋਲ ਬੈਠ ਕੇ ਮੇਰੇ ਹੋ ਗਏ।
ਨਾ ਨਾ, ਫਿਰ ਉੱਥੋਂ ਤਾਂ ਮਹਾਰਾਜ ਨੇ ਦੱਸ ਦਿਆ, ਕਹਿੰਦੇ ਉੱਥੋਂ ਤਾਂ ਪਾਛਾ ਵੱਟ ਲਓ ਚੰਗਾ ਹੈ, ਇੱਥੇ ਤੱਕ ਲਿਖਤਾ।
ਉਹੀ ਆ, ਨਿੰਦਿਆ ਕਰਨੀ ਆ ਰੱਬ ਦੀ ਕਰੋ, ਉਸਤਤ ਕਰੋ, ਉਹਦੀ ਉਸਤਤ ਕਰ ਲਓ, ਉਹੀ ਤਾਂ।
ਗ੍ਰੰਥ ਦੀ ਗੱਲ ਮੰਨਣੀ ਆ। ਗ੍ਰੰਥ ਵਿੱਚ ਇਹ ਲਿਖਿਆ, ਕਹਿੰਦੇ ਜੇ ਟੁੱਟ ਜੇ ਚੰਗਾ ਹੈ, ਕਿਹਦੇ ਨਾਲੋਂ? ਕਿਹਦੇ ਨਾਲੋਂ ਟੁੱਟ ਜੇ?
ਮਨਮੁਖ ਨਾਲ।
ਹਾਂ, ਇਹ ਹੁਕਮ ਆ ਮਹਾਰਾਜ ਦਾ। ਕਹਿੰਦੇ ਟੁੱਟੀ ਚੰਗੀ ਆ, ਤੂੰ ਉੱਤੇ ਦੀ ਜਾਲ ਵਿਛਾਉਂਦਾ ਫਿਰਦਾ, ਮਨਮੁਖਾਂ ਨੂੰ ਟੁੱਟੀ ਭਲੀ।
ਹੂੰ। ਟੁੱਟੀ ਚੰਗੀ ਆ। ਉਹਨਾਂ ਨੇ ਤਾਂ ਇਹ ਵੀ ਕਹਿ ਤਾ, ਕਿਸ ਸੇ ਕੀਚੇ ਦੋਸਤੀ ਸਭ ਜਗ ਚੱਲਣਹਾਰ।
ਆਹੋ, ਕਿਹਦੇ ਨਾਲ ਕਰਾਂ ਮਹਾਰਾਜ ਨੌਵੇਂ ਪਾਤਸ਼ਾਹ।
ਸਾਰਿਆਂ ਨੇ ਚਲੇ ਜਾਣਾ, ਉਹਦੇ ਨਾਲ ਹੀ, ਰੱਬ ਨਾਲ ਹੀ ਕਰ ਲਓ ਸਿੱਧੀ।
ਰਚਨਾ ਝੂਠੀ ਦੱਸਿਆ ਉਹਨਾਂ ਨੇ, ਫਿਰ ਸੱਚੀ ਮਹਾਰਾਜ ਸੱਚੀ ਰਚਨਾ ਕਿਹੜੀ ਹੈ?
ਹੂੰ।
ਜਦ ਉਹਨਾਂ ਨੇ ਜੱਗ ਦੀ ਰਚਨਾ ਝੂਠੀ ਦੱਸ ਦਿੱਤਾ ਮਹਾਰਾਜ ਨੇ।
ਹੂੰ। ਜਗ ਰਚਨਾ ਸਭ ਝੂਠ ਹੈ।
ਮਹਾਰਾਜ ਫਿਰ ਸੱਚੀ ਰਚਨਾ ਦੱਸੋ ਸਾਨੂੰ, ਸੱਚੀ ਰਚਨਾ ਦਾ ਗਿਆਨ ਦਿਓ ਸਾਨੂੰ, ਉਹ ਕਿਹੜੀ ਹੈ?
ਜਾਣ।
ਜੇ ਆਪਾਂ ਪੁੱਛਾਂਗੇ ਜਾਂ ਕੋਈ ਸਵਾਲ ਅਗਲੇ ਨੂੰ ਜੇ ਨਹੀਂ ਆਉਂਦਾ ਪੁੱਛਣ ਦਾ, ਕੋਈ ਪੁੱਛਣ ਦੀ ਸੰਗ ਲੱਗਦੀ ਹੈ ਤੇ ਮੈਨੂੰ ਪਤਾ ਨਹੀਂ ਹੈਗਾ, ਤੂੰ ਦੱਸ ਦੇ। ਇਹ ਸਾਰੀਆਂ ਚੀਜ਼ਾਂ ਦਾ ਫਲ ਆ।
ਮੈਨੂੰ ਇਹ ਦੱਸੋ ਵੀ ਅੱਜ ਦੇ ਸਮੇਂ 'ਚ ਕਿਸੇ ਦੇ ਖੁਸ਼ੀ ਦਾ ਪ੍ਰੋਗਰਾਮ ਆ ਗਿਆ, ਚਲੋ ਆਪਾਂ ਨੂੰ ਜੇ ਕੋਈ ਬੁਲਾਊ ਆਪਾਂ ਤਾਂ ਜਾਂਦੇ ਹਾਂ।
ਨਹੀਂ, ਕਿਸੇ ਹਿਸਾਬ ਕਿਤਾਬ 'ਚ ਰਹੋ ਬਸ,
ਆਪਾਂ ਤਾਂ ਜਾਵਾਂਗੇ ਜੇ ਕੋਈ ਆਪਾਂ ਨੂੰ ਬੁਲਾਊਗਾ।
ਬਸ ਉਸ ਤਰ੍ਹਾਂ
ਪਰ ਲੋਕਾਂ ਨੇ ਇੱਦਾਂ ਬਣਾ ਲਿਆ ਵੀ ਜੇ ਕਿਸੇ ਦਾ ਦੁੱਖ ਦਾ ਸਮਾਂ ਆਉਂਦਾ, ਜੇ ਮੈਂ ਤੁਹਾਡੇ ਘਰੇ ਤੁਹਾਨੂੰ ਸੁਨੇਹਾ ਦਊਂ ਜਾਂ ਤੁਹਾਨੂੰ ਫੋਨ ਕਰੂੰ, ਤੁਸੀਂ ਤਾਂ ਕਹੋਗੇ ਵੀ ਮੈਂ ਤਾਂ ਦੁੱਖ 'ਚ ਜਾਊਂ। ਵੀ ਇਹ ਗੱਲ ਸਹੀ ਆ?
ਨਹੀਂ। ਉਹ ਸੋਚ ਬੈਕਵਰਡ ਆ, ਬਹੁਤ ਹੀ ਘਟੀਆ ਸੋਚ, ਘਟੀਆ ਸੋਚਣੀ ਹੈ।
ਇਹ ਗਲਤ ਸੋਚ ਆ ਨਾ, ਘਟੀਆ ਸੋਚ ਆ।
ਸੋਚ ਇਹੋ ਜਿਹੀ ਹੋਣੀ ਚਾਹੀਦੀ ਹੈ ਇਹ।
ਵੀ ਸੁੱਖ 'ਚ ਖੜੋ ਨਾ ਖੜੋ, ਦੁੱਖ 'ਚ ਬੰਦੇ ਦੇ ਖੜੋ ਜਾ ਕੇ।
ਹਾਂ, ਮੈਂ ਦਰਖਤ ਕਿਉਂ ਲਾਵਾਂ, ਮੈਂ ਛਾਵੇਂ ਬਹਿਣਾ, ਇਹੋ ਜਿਹੀ ਸੋਚ ਵਾਲੇ ਬੰਦੇ ਫਿਰਦੇ ਆ ਇੱਥੇ।
ਵੀ ਮੈਂ ਹਾਂ, ਇਹੀ ਗੱਲ ਆ ਵੀ ਦਰਖਤ ਲਾ।
ਉਹ ਚੱਲ ਤੂੰ ਚਲਿਆ ਜਾਵੇਂਗਾ, ਕੋਈ ਹੋਰ ਬਹਿ ਜੂ ਛਾਵੇਂ, ਮੈਂ ਕਿਹੜਾ ਖਾਣੇ ਨੇ ਫਲ ਇਹਦੇ ਵੀ ਮੈਂ ਇਹਨੂੰ ਪਾਣੀ ਲਾਉਂਦਾ ਫਿਰਾਂ।
ਹਾਂਜੀ।
ਉਹ ਜੇ ਨਾ ਕਮਾਉਣ ਵਾਲਾ ਆਪ ਹੀ ਆ, ਉਹ ਉਹਦਾ ਹਿਸਾਬ ਕਿਤਾਬ ਤੋਂ ਪਰੇ ਆ।
ਇਹ ਸਮਾਂ
ਬਸ ਉਹਦੀ ਉਹੀ ਜਾਣ ਸਕਦਾ, ਅਸੀਂ ਜਾਣ ਨਹੀਂ ਸਕਦੇ। ਅਸੀਂ ਤਾਂ ਇੱਕ ਨਮਸਕਾਰ ਬੁਲਾ ਸਕਦੇ ਵੀ ਮਹਾਰਾਜ ਸਾਡੀ ਨਮਸਕਾਰ ਮਨਜ਼ੂਰ ਕਰ ਲਓ ਬਸ। ਅਕਥਾ, ਉਹ ਕਥਾ ਕਹਿ ਹੈ,
ਹੁਣ ਦੇ ਸਮੇਂ 'ਚ ਇਹ।
ਆੜਾ ਲੱਗਿਆ ਆੜਾ ਮੂਹਰੇ ਅਕਥਾ। ਉਹ ਦੱਸ ਜਿਹੜੀ ਚੀਜ਼ ਕਥੀ ਨਾ ਜਾ ਸਕੇ, ਤੁਸੀਂ ਆਪ ਹੀ ਦੱਸੋ ਵੀ ਉਹਨੂੰ ਕੀ ਕਹਿ ਕੇ ਬੁਲਾਈਏ ਅਸੀਂ, ਤੁਸੀਂ ਆਪ ਹੀ ਦੱਸੋ।
ਹਮ,
ਬੇਅੰਤ ਕਹਿ ਕੇ ਗਏ ਨੇ ਸਾਰੇ ਵੀ ਮਹਾਰਾਜ ਤੇਰੀ ਮਹਿਮਾ ਹੀ ਬਹੁਤ ਬੇਅੰਤ ਆ, ਪਤਾ ਨਹੀਂ ਹੈ ਮਹਾਰਾਜ। ਇਹ ਵੀ ਗੱਲ ਵੀ ਠੀਕ ਆ। ਖਬਰਾਂ ਕਦ ਕਦਾ ਹੈ, ਕਿੱਥੋਂ ਕਿਤੇ ਚੱਲਦਾ, ਕਿੱਥੇ ਕਿਤੇ ਰੋਕਣਾ, ਕੋਈ ਪਤਾ, ਕੋਈ ਹਿਸਾਬ ਕਿਤਾਬ ਤੋਂ ਪਰੇ ਹੈ। ਬਾਕੀ ਸੁਣਨ ਨੂੰ ਤਾਂ ਸਾਨੂੰ ਬਹੁਤ ਮਿਲਦਾ, ਬਹੁਤ ਕੁਝ ਮਿਲਦਾ ਸੁਣਨ ਨੂੰ ਤਾਂ। ਮਹਾਰਾਜ ਕਹਿੰਦੇ ਗਿਣਤੀ ਬਹੁਤ ਇੱਕ ਕਹਿਣ ਵਾਲਿਆਂ ਦੀ ਹੋਊਗੀ, ਪਰ ਉਹ ਨਹੀਂ, ਕਹਿਣ ਵਾਲੇ ਘਨੇਰੇ, ਪਰ ਕਰਨਾ ਕਿਸੇ ਟਾਵੇਂ ਨੇ ਆ। ਇਹ ਗ੍ਰੰਥ ਵਿੱਚ ਲਿਖਿਆ ਹੋਇਆ ਮਹਾਰਾਜ ਦਾ।
ਉਹ ਕਹਿੰਦੇ ਪਾਪ ਕਮਾਵਦੇ ਆ ਤੇਰਾ ਕੋਈ ਨਾ ਵੇਲੀ ਰਾਮ। ਉਹਦਾ ਕੋਈ ਵੇਲੀ ਤਾਂ ਨਹੀਂ, ਕੋਈ ਮਿੱਤਰ ਸੱਜਣ ਮਿੱਤਰ ਨਹੀਂ ਕੋਈ ਵੀ।
ਅੱਛਾ, ਚਲੋ ਠੀਕ ਆ, ਮਿੱਤਰ ਸੱਜਣ ਬਣ ਜਾਂਦੇ ਨੇ ਬਥੇਰੇ,
ਪਾਪੀ ਲੋਕਾਂ ਦੇ ਨਹੀਂ ਬਣਦੇ ਨਾ।
ਬਹੁਤ ਬਣ ਜਾਂਦੇ ਆ। ਯਾਨੀ ਸਹਾਰਾ ਦੇਣ ਵਾਲਾ ਨਹੀਂ, ਚੱਕਣ ਵਾਲਾ ਨਹੀਂ, ਵੀ ਹਾਂ ਕਰਾਉਣ ਵਾਲਾ ਵੀ ਇਹ ਡਿੱਗ ਪਿਆ, ਇਹਨੂੰ ਚੱਕ ਕੇ ਖੜਾ ਕਰਦੇ।
ਗਿਰਾਉਣ ਵਾਲੇ ਬਹੁਤ ਹੋਣਗੇ, ਬਹੁਤ ਨੇ। ਕਿਸੇ ਦੇ ਸੰਸਕਾਰ 'ਤੇ ਜਾਂਦੇ ਹਾਂ, ਕਿਸੇ ਦੇ ਦੁੱਖ 'ਚ ਜਾਂਦੇ ਹਾਂ, ਉਹਨਾਂ ਟਾਈਮ ਮੌਤ ਯਾਦ ਰਹਿੰਦੀ ਆ ਬੰਦੇ ਨੂੰ।
ਨਹੀਂ, ਇਹ ਡੁੱਬ ਜਾਣਾ ਚਾਹੀਦਾ, ਮਰ ਜਾਣਾ ਚਾਹੀਦਾ। ਇਹ ਬਾਤ ਪਤਾ ਨਹੀਂ ਕਿਵੇਂ ਗਿਆ, ਮਰ ਜਾਣਾ ਚਾਹੀਦਾ ਸੀ। ਦੱਸ ਇਹਦੇ ਤੇ ਰੱਬ ਕਦ ਦਿਆਲ ਹੋਊਗਾ। ਚਲੋ ਉਹਨੂੰ ਇਹ ਵੀ ਨਹੀਂ ਕਹਿ ਸਕਦੇ, ਨਾ ਨਾ ਬਿਲਕੁਲ ਨਹੀਂ ਕਹਿ ਸਕਦਾ ਕੋਈ, ਉਹਨੂੰ ਕਹਿ ਨਹੀਂ ਸਕਦੇ ਇਹ ਗੱਲ। ਉਹ ਕਹਿੰਦਾ ਮੈਂ ਤਾਂ ਵਰਨਾ ਹੀ ਇੱਧਰ, ਦੱਸ ਕੀ ਕਰੋਗੇ ਫਿਰ। ਇੱਕ ਪਾਸੇ ਧਰਮੀ ਖੜਾ ਹੈ, ਇੱਕ ਪਾਸੇ ਪਾਪੀ ਖੜਾ ਹੈ। ਹੁਣ ਧਰਮੀ ਨੂੰ ਆਇਆ ਵੀ ਮਹਾਰਾਜ ਕਿਰਪਾ ਇੱਧਰ ਹੀ ਕਰਨਗੇ, ਉਹ ਤਾਂ ਪਾਪ ਕਮਾਉਂਦਾ, ਉੱਧਰ ਨੂੰ ਜਾਣਾ ਹੀ ਨਹੀਂ। ਉਹ ਜਦ ਕਿਰਪਾ ਕੀਤੀ ਪਾਪੀ ਤੇ ਕਰਤੀ। ਕਹਿੰਦੇ ਹਾਏ, ਹੁਣ ਕਹੇ ਕਿ ਅੰਦਰੋਂ ਬੁਲਬੁਲਾ ਉੱਠੇ ਵੀ ਇਹ ਤਾਂ ਪਾਪ ਕਮਾਉਂਦਾ ਫਿਰਦਾ, ਮੈਨੂੰ ਛੱਡ ਕੇ ਤੂੰ ਇਹਨੂੰ ਤਾਂ ਮਤਲਬ ਬਹੁਤ ਉਹ ਕਰ ਲਿਆ, ਤੇ ਮੈਨੂੰ ਮੈਂ ਕਿਹੜੇ ਖਾਤੇ 'ਚ ਪਾਤਾ ਮੈਨੂੰ ਤਾਂ। ਉਹ ਕਹਿੰਦੇ ਸਾਡੀ ਮੌਜ ਆ,
ਸੱਚੀ ਗੱਲ ਆ।
ਕਿਤੇ ਮਰਜ਼ੀ ਆ ਵਰਜੇ ਉਛਲ ਜਾਏ ਜਿੱਧਰ ਮਰਜ਼ੀ, ਰਹਿਮ ਅਖਤਿਆਰ ਹੈ ਤੇਰਾ। ਕਿਤੇ ਸਾਰੀਆਂ ਗੱਲਾਂ ਬੋਲੀਆਂ ਬਣਾ ਬਣਾ ਕੇ ਨਾ ਇਹ ਕੰਨ ਦੇ ਵਿੱਚ ਦੀ ਇਹ ਦੂਜੇ ਪਾਸੇ ਦੀ ਨਾ ਕੱਢੀ ਜਾ, ਕੋਈ ਨਾ ਕੋਈ ਵਹਾ ਬਿਠਾ ਲਾ, ਕਹਿੰਦਾ ਕੋਈ ਨਾ ਕੋਈ ਬਿਠਾ ਲਾ।
ਅਸੀਂ ਤਾਂ ਬਿਠਾ ਲੀਆਂ।
ਫਲਾਨਾ ਮੱਥੇ ਲੱਗ ਗਿਆ ਸਾਡੇ,
ਹਾਂ।
ਮੱਥੇ ਗੁਰਬਾਣੀ ਲਾ ਲਓ, ਪਹਿਲਾਂ ਹੀ ਗੁਟਕਾ ਸਾਹਿਬ ਖੋਲ੍ਹ ਲਓ, ਫਿਰ ਮੱਥੇ ਕਿਹੜਾ ਮੱਥੇ ਤੇ
ਅੱਜ ਨਹੀਂ ਕੰਮ ਬਣ, ਹੈ ਨਾ।
ਨਹੀਂ, ਲੋਕ ਐ ਵਿੱਚ ਵਿਚਾਰ ਕਰਦੇ ਆ।
ਗੁਰਬਾਣੀ ਲੱਗੂ, ਫਿਰ ਬੰਦਾ ਕਹਿ ਨਹੀਂ ਸਕਦਾ ਵੀ ਉਹ ਮੱਥੇ ਲੱਗਿਆ ਸੀ।
ਅਸੀਂ ਤਾਂ ਇਹੋ ਜਿਹੇ ਹਾਂ, ਫਿਰ ਇਹੋ ਜਿਹੇ ਆ ਅਸੀਂ। ਇਹਦੇ ਵਿੱਚ ਅੰਤਰ ਸ੍ਰਿਸ਼ਟੀ ਉਹੋ ਜਿਹੀ ਸ੍ਰਿਸ਼ਟੀ ਮੂਹਰੇ ਅੱਗੇ ਅਸੀਂ ਸ੍ਰਿਸ਼ਟੀ 'ਚ ਸ਼ਾਮਲ ਆ, ਸ੍ਰਿਸ਼ਟੀ ਹੈ, ਅਸੀਂ ਕੁਦਰਤ ਹਾਂ।
ਜੈਸੀ ਦ੍ਰਿਸ਼ਟੀ।
ਧਿਆਨ ਨਾਲ ਸੁਣਨ ਵਾਲੀ ਗੱਲ ਆ, ਅਸੀਂ ਕੁਦਰਤ ਹਾਂ। ਜਿੰਨੀ ਆ ਸਾਰੀ ਚੀਜ਼ ਨਿਗਾਹ 'ਚ ਸਾਡੇ ਆ ਰਹੀ ਆ, ਇਹ ਸਾਰੀ ਕੁਦਰਤ ਆ।